ਕਿੰਨੇ ਚਿਰ ਤੋਂ ਤੁਸੀਂ ਇਹ ਕਰ ਰਹੇ ਹੋ ਸੇਵਾ?
ਕਾਫੀ ਟਾਈਮ ਹੋ ਗਿਆ।
ਜਿਹੜੇ ਸਾਡੇ ਅਵਾਰਾ ਕੁੱਤੇ ਹੁੰਦੇ ਆ, ਉਹਨਾਂ ਲਈ ਸੇਵਾ ਕਰਦੀ ਆ। ਕਿੰਨੀ ਜਾਣੀ ਕਿ ਮਨ ਦੇ ਵਿੱਚ ਭਾਵਨਾ ਬੱਚੇ ਦੀ? ਮਨ ਦੇ ਵਿੱਚ ਭਾਵਨਾ ਕਿਵੇਂ ਆਈ ਵੀ ਆਪਾਂ ਜਿਹੜੇ ਡੌਗ, ਅਵਾਰਾ ਡੌਗ ਹੁੰਦੇ, ਇਹਦੀ ਇੱਕ ਆਪਾਂ ਸੇਵਾ ਕਰੀਏ?
ਬਸ ਇਹ ਸੋਚ ਕੇ ਕਿ ਇਹ ਵੀ ਤਾਂ ਭੁੱਖੇ ਆ, ਅਗਰ ਆਪਾਂ ਤਿੰਨ ਟਾਈਮ ਖਾਣਾ ਖਾਂਦੇ ਹਾਂ, ਭੁੱਖੇ ਨਹੀਂ ਰਹਿ ਸਕਦੇ, ਇਹਨਾਂ ਨੂੰ ਵੀ ਤਾਂ ਭੁੱਖ ਲੱਗਦੀ ਹੈ।
ਜੀ।
ਕਿਉਂਕਿ ਮੈਂ ਤਾਂ ਕਹਿੰਦਾ ਵੀ ਜੋ ਇਨਸਾਨੀਅਤ ਹੈ, ਉਹ ਇਹਦੇ ਵਿੱਚ ਹੈ। ਜੀ। ਕਿਉਂਕਿ ਜਾਨਵਰਾਂ ਦੀ ਸੇਵਾ ਕਰਨੀ ਸਾਡਾ ਫਰਜ਼ ਹੈ, ਕਿਉਂਕਿ ਜੋ ਰੋਜੀ ਰੋਟੀ ਦਿੱਤੀ ਹੈ ਆਪਣੇ ਇਨਸਾਨ ਨੂੰ, ਉਹ ਇਹਨਾਂ ਦਰਵੇਸ਼ਾਂ ਨੇ ਦਿੱਤੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਜਿੰਨਾ ਵੀ ਅਸੀਂ ਸਤਿਕਾਰ ਕਰੀਏ ਤੇ ਇਹਨਾਂ ਨੂੰ ਖਾਣਾ ਦਾਣਾ ਦਈਏ, ਉਹ ਬਿਲਕੁਲ ਘੱਟ ਹੈ। ਕਿਉਂਕਿ ਜੋ ਕੁਛ ਇਹਨਾਂ ਨੇ ਸਾਨੂੰ ਦਿੱਤਾ ਦਰਵੇਸ਼ਾਂ ਨੇ, ਕੁੱਤਾ ਸ਼ਬਦ ਜੋ ਬਾਅਦ ਦੇ ਵਿੱਚ ਆਉਂਦਾ, ਪਹਿਲਾਂ ਇਹਨੂੰ ਦਰਵੇਸ਼ ਕਿਹਾ ਜਾਂਦਾ। ਜਿਹੜਾ ਦਰਵੇਸ਼ ਹੈ, ਉਹਨੇ ਆਪਦਾ ਅੰਨ ਪਾਣੀ ਉਹ ਸਾਡੇ ਹੱਕ ਦੇ ਵਿੱਚ ਦਿੱਤਾ ਤੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਇਹਦੀ ਸੇਵਾ ਕਰੀਏ।
ਗੁੜੀਆ, ਪੁੱਤ ਵੱਢਦੇ ਨਹੀਂ ਇਹ?
ਨਹੀਂ, ਨਹੀਂ ਅੰਕਲ।
ਕਿੰਨੇ ਚਿਰ ਤੋਂ ਤੁਸੀਂ ਇਹ ਕਰ ਰਹੇ ਹੋ ਸੇਵਾ?
ਕਾਫੀ ਟਾਈਮ ਹੋ ਗਿਆ।
ਕਿੰਨਾ ਦੇਰ ਹੋ ਗਈ ਪੁੱਤ?
ਕਿੰਨੇ ਹੀ ਸਾਲ ਹੋ ਗਏ ਅੰਕਲ।
ਸਾਲ ਹੋ ਗਏ?
ਹਾਂਜੀ।
ਜੌਬ ਵਗੈਰਾ ਕਰਦੇ ਨੇ ਕਿਵੇਂ?
ਹਾਂਜੀ ਅੰਕਲ।
ਕਿਹੜੇ ਡਿਪਾਰਟਮੈਂਟ 'ਚ?
ਟੀਚਿੰਗ 'ਚ ਅੰਕਲ।
ਟੀਚਿੰਗ 'ਚ। ਆ ਗੁੜੀਆ ਵੇਖੋ, ਜਿਹੜੇ ਸਾਡੇ ਅਵਾਰਾ ਕੁੱਤੇ ਹੁੰਦੇ ਆ, ਉਹਨਾਂ ਲਈ ਸੇਵਾ ਕਰਦੀ ਆ। ਕਿੰਨੀ ਜਾਣੀ ਕਿ ਮਨ ਦੇ ਵਿੱਚ ਭਾਵਨਾ ਬੱਚੇ ਦੀ, ਜਾਣੀ ਕਿ ਇਹਨਾਂ ਕੋਲੇ ਬਿਸਕੁਟ ਲੈ ਕੇ ਆਈ ਹੈ ਗੁੜੀਆ ਸਾਡੀ ਤੇ ਦੁੱਧ ਲੈ ਕੇ ਆਈ ਹੈ ਜਾਣੀ ਕਿ। ਤੇ ਇਹ 24 ਘੰਟੇ ਜਾਣੀ ਕਿ ਇਹ ਰੋਜ਼, ਹਰ ਰੋਜ਼ ਜਾਣੀ ਕਿ ਦੁੱਧ ਪਾਉਣ ਦੇ। ਵੇਖੋ ਕੁੱਤੇ ਆਪਸ ਵਿੱਚ ਲੜ ਪਏ, ਪਰ ਇਹਨੂੰ ਕੁਛ ਨਹੀਂ ਕਹਿੰਦੇ। ਇਹ ਵੇਖੋ, ਆਮ ਕੁੱਤਿਆਂ ਤੋਂ ਆਪਾਂ ਜਿਹੜੇ ਅਵਾਰਾ ਕੁੱਤੇ ਹੁੰਦੇ ਆ ਨਾ, ਉਹਨਾਂ ਤੋਂ ਡਰ ਲੱਗਦਾ ਵੀ ਖਾ ਨਾ ਜਾਣ, ਵੱਢਣ ਨਾ, ਤੇ ਇਹ ਕੁੱਤਿਆਂ ਦੇ ਵਿੱਚ ਬੈਠੀ ਹੈ। ਵੇਖੋ ਕਿੰਨੀ ਇਹਦੇ ਮਨ 'ਚ ਭਾਵਨਾ ਵੀ ਜਿਹੜੇ ਜਾਨਵਰ ਆ ਉਹ ਵੀ ਇਹਨੂੰ ਜਾਣਦੇ ਆ ਵੀ ਸਾਡੀ ਇਹ ਰੋਜ਼ ਸੇਵਾ ਕਰਦੀ ਆ, ਸਾਨੂੰ ਇਹ ਦੁੱਧ ਪਾਉਂਦੀ ਹੈ, ਇਹਨਾਂ ਬਾਰੇ ਵੀ ਇਹਨੂੰ ਜਾਣਕਾਰੀ ਹੈ। ਤੇ ਬਿਸਕੁਟ ਲੈ ਕੇ ਆਈ ਹੈ ਤੇ ਇਧਰੋਂ ਵੇਖੋ ਕੁੱਤਿਆਂ ਦੇ ਮੂੰਹ 'ਚ ਜਾਣੀ ਕਿ ਬਿਸਕੁਟ ਪਾ ਰਹੀ ਹੈ। ਤੇ ਆਮ ਕੁੱਤੇ ਤੋਂ ਆਪਾਂ ਜਿਹੜੇ ਅਵਾਰਾ ਪਸ਼ੂ ਕੁੱਤੇ ਹੁੰਦੇ ਆ, ਉਹਨਾਂ ਤੋਂ ਡਰਦੇ ਆ ਵੀ ਸ਼ਾਇਦ ਸਾਡੇ ਦੰਦ ਨਾ ਮਾਰੇ। ਪੂਰੇ ਡਰ ਨਹੀਂ ਲੱਗਦਾ ਪੁੱਤ ਓਏ?
ਨਹੀਂ ਅੰਕਲ।
ਹੈਂ?
ਉਹ ਖਾਣ ਨਹੀਂ ਦਿੰਦਾ ਨਾ, ਫਿਰ ਹੱਥ ਨਾਲ ਹੀ ਖਾਂਦੇ ਆ।
ਅੱਛਾ, ਇੱਥੇ ਹੀ ਪਾਉਣੇ ਤੇ ਹੋਰ ਵੀ ਸ਼ਹਿਰ 'ਚ?
ਨਹੀਂ, ਆਪਣੇ ਸ਼ਹਿਰ 'ਚ ਵੀ।
ਨਹੀਂ, ਆਪਾਂ ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਬਠਿੰਡਾ।
ਬਠਿੰਡਾ ਤੋਂ ਨਹੀਂ ਹੈ। ਨਹੀਂ, ਇਹ ਬਠਿੰਡਾ ਤੋਂ ਹੋਰ ਕਿਹੜੇ ਕਿਹੜੇ ਸ਼ਹਿਰ ਜਾਂਦੇ ਹੋ?
ਨਹੀਂ, ਆਪਣੇ ਸ਼ਹਿਰ 'ਚ ਬਸ, ਆਸ-ਪਾਸ ਦੇ ਗਲੀ ਵਾਲੇ ਡੌਗਸ ਹੋ ਗਏ।
ਹਾਂ।
ਜਾਂ ਗੁਰਦੁਆਰੇ ਜਾਈਦਾ, ਉੱਥੇ ਦਿਖ ਜਾਂਦੇ ਆ।
ਨਹੀਂ।
ਇੱਥੇ ਮੈਂ ਜੌਬ ਕਰਦੀ ਹਾਂ ਤਾਂ ਇਹਨਾਂ ਨੂੰ ਨਾ ਇੰਨੇ ਇੰਨੇ ਸੀਗੇ ਬਚਪਨ 'ਚ ਜਦੋਂ ਮੈਂ ਪਾਲਿਆ।
ਅੱਛਾ।
ਤਾਂ ਫਿਰ ਹੁਣੇ ਵੱਡੇ ਹੋ ਗਏ, ਪਰ ਖਾਣਾ ਨਹੀਂ ਬੰਦ ਕੀਤਾ।
ਅੱਛਾ, ਇਹ ਸਾਰੇ ਜਾਣੀ ਕਿ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ ਵੀ ਸਾਨੂੰ ਹੁਣ ਜਾਣੀ ਕਿ ਰੋਜ਼ ਪਾਉਣ ਆਉਂਦੇ ਆ।
ਹਾਂਜੀ।
ਠੀਕ ਹੈ। ਨਹੀਂ, ਤੁਸੀਂ ਰਿਹਾਇਸ਼ ਤੁਹਾਡੀ ਬਠਿੰਡੇ ਵਿੱਚ ਹੈ?
ਹਾਂਜੀ, ਬਠਿੰਡਾ।
ਬਠਿੰਡੇ ਰਿਹਾਇਸ਼ ਆ। ਇੱਥੇ ਸਪੈਸ਼ਲ ਜਾਣੀ ਆਉਂਦੇ ਹੋ ਤੁਸੀਂ ਰੋਜ਼?
ਨਹੀਂ, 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 ਮੈਂ ਇੱਥੇ ਜੌਬ ਕਰਦੀ ਹਾਂ।
ਅੱਛਾ, ਜੌਬ ਕਰਦੇ ਆ, ਠੀਕ ਹੈ, ਜੌਬ ਕਰਦੇ ਆ ਨਾਲੇ ਤੇ ਜਾਣੀ ਕਿ ਆਹ ਵੇਖੋ, ਕਿੰਨਾ ਜਾਣੀ ਕਿ ਇਹਨਾਂ ਕੁੱਤਿਆਂ ਦੇ ਨਾਲ ਪਿਆਰ ਹੈ ਤੇ ਇਹ ਜਮਾਂ ਜਾਣੀ ਕਿ ਵੱਢਦੇ ਨਹੀਂ ਇਹਨੂੰ, ਵੇਖ ਲਓ, ਤੇ ਕੋਲੇ ਬੈਠੇ ਉਹ ਮੂੰਹ 'ਚ ਪਾਈ ਜਾਂਦੀ ਹੈ। ਤੇ ਆਮ ਫਿਰ ਵੀ ਜਦੋਂ ਤੁਸੀਂ ਇਹ ਪਾਉਂਦੇ ਆ, ਡਰ ਨਹੀਂ ਲੱਗਦਾ ਵੀ ਤੁਹਾਨੂੰ ਵੀ ਦੰਦ ਮਾਰਨਗੇ?
ਨਹੀਂ, ਕੁਝ ਕਹਿੰਦੇ, ਜਿਹੜੇ ਜਾਣਦੇ ਉਹਨਾਂ ਨੂੰ ਕੁਝ ਨਹੀਂ ਕਹਿੰਦੇ।
ਅੱਛਾ, ਇੱਥੇ ਪਾ ਕੇ ਜਾਂਦੇ, ਹੋਰ ਕਿਤੇ ਵੀ ਪਾਉਂਗੇ ਇੱਧਰਲੇ ਪਾਸੇ?
ਨਹੀਂ, ਇੱਧਰ ਆਪਣੇ ਬਸ ਉਧਰ ਆਫਿਸ ਦੇ ਬਾਹਰ ਆ ਪੰਜ ਕੁੱਤੇ ਆ ਤੇ ਇੱਕ ਆਪਣੀ ਗਲੀਆਂ ਵਾਲੇ ਤੇ ਗੁਰਦੁਆਰੇ ਵਾਲੇ।
ਅੱਛਾ, ਤੇ ਬਠਿੰਡੇ ਵੀ ਪਾਉਂਦੇ ਤੁਸੀਂ ਉੱਥੇ?
ਹਾਂਜੀ।
ਸਾਰੇ ਨਾ ਪਾਓ ਜੀ, ਰੁਕ ਜਾਓ, ਇੰਟਰਵਿਊ ਕਰਦੇ ਆਪਾਂ।
ਤੇ ਤੁਹਾਡੇ, ਇੱਕ ਮਿੰਟ ਰੁਕੋ ਗੁੜੀਆ ਉੱਥੇ।
ਨਹੀਂ ਅੰਕਲ।
ਇੱਕ ਮਿੰਟ ਰੁਕੋ, 2 ਮਿੰਟ। ਇੱਧਰ ਇੱਕ ਗੱਲ ਪੁੱਤ, ਮਨ ਦੇ ਵਿੱਚ ਭਾਵਨਾ ਕਿਵੇਂ ਆਈ ਵੀ ਆਪਾਂ ਜਿਹੜੇ ਡੌਗ, ਅਵਾਰਾ ਡੌਗ ਹੁੰਦੇ, ਇਹਦੀ ਇੱਕ ਆਪਾਂ ਸੇਵਾ ਕਰੀਏ?
ਬਸ ਇਹ ਸੋਚ ਕੇ ਕਿ ਇਹ ਵੀ ਤਾਂ ਭੁੱਖੇ ਆ, ਅਗਰ ਆਪਾਂ ਤਿੰਨ ਟਾਈਮ ਖਾਣਾ ਖਾਂਦੇ ਹਾਂ, ਭੁੱਖੇ ਨਹੀਂ ਰਹਿ ਸਕਦੇ, ਇਹਨਾਂ ਨੂੰ ਵੀ ਤਾਂ ਭੁੱਖ ਲੱਗਦੀ ਹੈ।
ਜੀ।
ਇਸ ਕਰਕੇ।
ਇਸ ਕਰਕੇ। ਠੀਕ ਹੈ, ਠੀਕ ਹੈ। ਤੇ ਜਿਹੜੀ ਸੇਵਾ ਕਰਦੇ ਆ, ਤੁਹਾਨੂੰ ਕੋਈ ਫੰਡਿੰਗ ਆ ਰਹੀ ਹੈ ਤੇ ਆਪਦੇ ਕੋਲੋਂ ਹੀ ਕਰਦੇ?
ਨਹੀਂ, ਨਹੀਂ, ਆਪਣੇ ਕੋਲੋਂ ਹੀ। ਕੋਈ ਜ਼ਿਆਦਾ ਨਹੀਂ ਹੈ, ਬਸ ਰੋਜ਼ ਦਾ 200-300 ਰੁਪਏ ਤਾਂ ਬੰਦਾ ਅਫੋਰਡ ਕਰ ਹੀ ਸਕਦਾ ਹੈ।
ਅੱਛਾ, ਆਪਦੇ ਕੋਲੋਂ ਆ। ਤੁਸੀਂ ਵਿੱਚ ਬੈਠੇ ਹੋ ਕੁੱਤਿਆਂ ਦੇ, ਹਨਾ? ਤੇ ਆਮ ਤਾਂ ਸਾਡੇ ਦਾ ਡਰ ਲੱਗਦਾ ਵੀ ਇਹਨਾਂ ਤੋਂ ਪੱਟੀ ਮਲ੍ਹਮ ਵਗੈਰਾ ਵੀ ਕਰਦੇ ਆ ਤੁਸੀਂ?
ਹਾਂਜੀ, ਮੇਰੇ ਕੋਲ ਹੈਗਾ ਆਪਣਾ ਸਮਾਨ, ਹਨਾ, ਜੇ ਕੋਈ ਦਿਖੇ ਤਾਂ ਇਲਾਜ
ਇਹ ਜ਼ਖਮ ਹੋਇਆ ਪਿਆ ਜਿਵੇਂ ਇੱਧਰ, ਕਰਦੇ ਆ ਤੁਸੀਂ ਇਸ ਤਰ੍ਹਾਂ?
ਜੇ ਅਗਰ ਇਹਨਾਂ ਦਾ ਤਾਂ ਨਾਰਮਲ ਠੀਕ ਹੋ ਹੀ ਜਾਂਦਾ। ਅਗਰ ਤੁਸੀਂ ਕੋਈ ਦੇਖਦੇ ਆ ਨਾ ਕਿ ਜਿਹੜਾ ਠੀਕ ਨਹੀਂ ਹੋ ਸਕਦਾ ਡੌਗ ਵਗੈਰਾ, ਤਾਂ ਉਹਦਾ ਇਲਾਜ ਕਰਵਾ ਲਈਦਾ ਡਾਕਟਰ ਤੋਂ ਜਾ ਕੇ।
ਅੱਛਾ, ਤੁਸੀਂ ਇਲਾਜ ਕਰਾ ਦਿੰਦੇ ਆ। ਤੇ ਕੋਈ ਪ੍ਰੈਕਟਿਸ ਵਗੈਰਾ ਵੀ ਲਈ ਆ?
ਹਾਂਜੀ, ਨਹੀਂ।
ਪ੍ਰੈਕਟਿਸ ਕੋਈ ਨਹੀਂ?
ਨਹੀਂ।
ਜਿਹੜੇ ਕੁੱਤਿਆਂ ਨੂੰ ਤੁਸੀਂ ਟ੍ਰੀਟਮੈਂਟ ਕਰਦੇ ਹੋ, ਟੀਕੇ ਲਾਉਂਦੇ ਹੋ, ਗੋਲੀ ਬੱਟਾ ਦਿੰਦੇ ਹੋ ਕੁਛ?
ਹਾਂਜੀ। ਓਏ।
ਇਹ ਆ ਵੇਖੋ, ਇਹ ਕੁੱਤੇ ਹੀ ਇੱਕ ਦੂਜੇ ਨੂੰ ਪੈ ਜਾਂਦੇ ਆ ਤੇ ਆਮ ਬੰਦੇ ਨੂੰ ਇਹਨਾਂ ਨੂੰ ਜਾਣੀ ਕਿ ਪੈਣਾ ਬੜਾ ਸੌਖਾ। ਤੁਹਾਡੀ ਦੁਕਾਨ ਹੈ ਇੱਥੇ, ਗੁੜੀਆ ਬਠਿੰਡੇ ਤੋਂ ਜਾਣੀ ਕਿ ਜੌਬ ਕਰਦੀ ਇੱਥੇ ਤੇ ਡੇਲੀ ਜਾਣੀ ਕਿ ਕਹਿੰਦੀ ਮੈਂ ਇਹ ਜਿਹੜੇ ਅਵਾਰਾ ਡੌਗ ਆ, ਕੁੱਤੇ ਫਿਰਦੇ ਆ, ਤੇ ਉਹਨਾਂ ਨੂੰ ਜਾਣੀ ਕਿ ਦੁੱਧ, ਬਿਸਕੁਟ, ਜਾਣੀ ਕਿ ਮਲ੍ਹਮ ਵੀ ਜੇ ਜ਼ਖਮ ਹੋ ਜਾਂਦਾ, ਤੇ ਬਿਮਾਰ ਕੁੱਤਾ, ਉਹਨੂੰ ਜਾਣੀ ਕਿ ਦਵਾਈ ਬੂਟੀ ਦਿੰਦੇ ਆ। ਕਿਵੇਂ ਲੱਗਦਾ ਇਹ ਬੱਚੇ ਦੀ ਜਾਣੀ ਕਿ ਜਿਹੜੀ ਸ਼ਰਧਾ?
ਇੱਕ ਸਾਲ ਤੱਕ ਇਹ ਗੁੜੀਆ ਨੂੰ ਮੈਨੂੰ ਵੇਖਦਿਆਂ ਨੂੰ ਹੋ ਗਿਆ। ਹਾਂ। ਪਹਿਲਾਂ ਗੁੜੀਆ ਸਾਹਮਣੇ ਪਾਰਕ ਦੇ ਵਿੱਚ ਛੋਟੇ ਬੱਚਿਆਂ ਨੂੰ ਦੁੱਧ ਪਾ ਕੇ ਜਾਂਦੀ ਹੁੰਦੀ ਸੀ, ਨਿੱਕੇ ਸੀ ਨਾ ਬੱਚੇ ਆਹ, ਇਹ ਨਿੱਕੇ ਨਿੱਕੇ ਹੁੰਦੇ ਜਿਹੜੇ ਵੱਡੇ ਹੋਏ ਫਿਰਦੇ ਅੱਜ। ਤੇ ਇਹ ਕਾਫੀ ਚਿਰ ਤੋਂ ਇਹਨਾਂ ਦੇ ਇਸ ਸਿਸਟਮ ਦੇ ਵਿੱਚ ਜੁੜੀ ਹੋਈ ਹੈ। ਤੇ ਇਸ ਕਰਕੇ ਜੋ ਕਹਿ ਰਹੀ ਹੈ ਬੜੀ ਗੁੜੀਆ, ਬਿਲਕੁਲ ਹੀ ਸੱਚੀ ਗੱਲ ਹੈ। ਕਿਉਂਕਿ ਮੈਂ ਤਾਂ ਕਹਿੰਦਾ ਵੀ ਜੋ ਇਨਸਾਨੀਅਤ ਹੈ, ਉਹ ਇਹਦੇ ਵਿੱਚ ਹੈ। ਜੀ। ਕਿਉਂਕਿ ਜਾਨਵਰਾਂ ਦੀ ਸੇਵਾ ਕਰਨੀ ਸਾਡਾ ਫਰਜ਼ ਹੈ। ਜੀ। ਕਿਉਂਕਿ ਜੋ ਰੋਜੀ ਰੋਟੀ ਦਿੱਤੀ ਹੈ ਆਪਣੇ ਇਨਸਾਨ ਨੂੰ, ਉਹ ਇਹਨਾਂ ਦਰਵੇਸ਼ਾਂ ਨੇ ਦਿੱਤੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਜਿੰਨਾ ਵੀ ਅਸੀਂ ਸਤਿਕਾਰ ਕਰੀਏ ਤੇ ਇਹਨਾਂ ਨੂੰ ਖਾਣਾ ਦਾਣਾ ਦਈਏ, ਉਹ ਬਿਲਕੁਲ ਘੱਟ ਹੈ। ਕਿਉਂਕਿ ਜੋ ਕੁਛ ਇਹਨਾਂ ਨੇ ਸਾਨੂੰ ਦਿੱਤਾ ਦਰਵੇਸ਼ਾਂ ਨੇ, ਕੁੱਤਾ ਸ਼ਬਦ ਜੋ ਬਾਅਦ ਦੇ ਵਿੱਚ ਆਉਂਦਾ, ਪਹਿਲਾਂ ਇਹਨੂੰ ਦਰਵੇਸ਼ ਕਿਹਾ ਜਾਂਦਾ। ਜਿਹੜਾ ਦਰਵੇਸ਼ ਹੈ, ਉਹਨੇ ਆਪਦਾ ਅੰਨ ਪਾਣੀ ਉਹ ਸਾਡੇ ਹੱਕ ਦੇ ਵਿੱਚ ਦਿੱਤਾ ਤੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਇਹਦੀ ਸੇਵਾ ਕਰੀਏ।